ਪਰ ਪਿੱਛੋਂ ਦੋ ਬੰਦੇ ਆਏ ਜਿਹੋ ਨੇ ਮੂੰਹ ਬੰਨੇ ਸੀ ਕਿਤੇ ਮੁੱਕਿਆਂ ਨਾਲ ਤੇ ਮੈਨੂੰ ਉਹਨੇ ਗੱਡੀ ਚੋਂ ਕੱਢਿਆ ੱੱਕਾ ਮਾਰ ਕੇ ਤੇ ੱੱਕਾ ਮਾਰ ਕੇ ਉਹਨੂੰ ਗੱਡੀ ਚੋਂ ਕੱਢ ਕੇ ਮੈਨੂੰ ਗੱਡੀ ਚੋਂ ਬਾਹਰ ਸੁੱਟ ਕੇ ਤੇ ਗੱਡੀ ਆਪ ਭਜਾ ਕੇ ਲੈ ਗਏ ਜੀ ਇਹ ਤਾਂ ਬਈ ਵਰਪੀ ਸਿੰਘ ਜੀ ਤੁਸੀਂ ਕੀ ਹੋਇਆ ਕਿ ਇੱਕਦੋਦੀ ਘਟੜਿਆ ਤੇ ਕੀ ਹੋਇਆ ਸਰਨਾ ਰਾਤ ਮੈਂ ਲਗਭਗ 8:00 8:00 ਵਜੇ ਜੀ ਮੈਂ ਇਧਰ ਵਾਰੀ ਖੜਾਣ ਦੇ ਕੋਲ ਖੜਾ ਸੀਗਾ ਕਿਸੇ ਇਸ ਜਗ੍ਹਾ ਤੇ ਜੀ ਤੇ ਗੱਡੀ ਸੀ ਮੇਰੇ ਕੋਲ ਆਪਾਂ ਇੱਕ ਬਰੀਜ਼ਾ ਪੀਬੀ 03 एएस 7774 ਪਰ ਪਿੱਛੋਂ ਦੋ ਬੰਦੇ ਆਏ ਜਿਹੋ ਨੇ ਮੂੰਹ ਬੰਨੇ ਸੀ ਕਿਤੇ ਮੁੱਕਿਆਂ ਨਾਲ ਤੇ ਮੈਨੂੰ ਉਹਨੇ ਤੇ ਧੱਕਾ ਮਾਰ ਕੇ ਉਹਨੂੰ ਗੱਡੀ ਚੋਂ ਕੱਢ ਕੇ ਮੈਨੂੰ ਗੱਡੀ ਚੋਂ ਬਾਹਰ ਸੱਟ ਕੇ ਤੇ ਗੱਡੀ ਆਪੇ ਜਾ ਕੇ ਲੈ ਗਈ ਜੀ ਕਿਹੜੀ ਗੱਡੀ ਕਿਹੜੀ ਸੀ ਬਰੀਦਾ ਗੱਡੀ ਸੀਗੀ ਕਿੰਨੇ ਕੁ ਵਜੇ ਦੀ ਘਟਣੀ ਇਹ 11:30 ਵਜੇ ਤਕਰੀਬ ਜੀ ਕੋਈ ਹਥਿਆਰ ਵਗੈਰਾ ਸੀ ਕੋਈ ਨਹੀਂ ਹਥਿਆਰ ਨਹੀਂ ਕੋਈ ਸੀ ਕੋਈ ਮੁੰਡੇ ਕੋਈ ਜੀ ਕਿੰਨੀ ਉਮਰ ਦੇ ਲੱਗਦੇ ਸੀ ਕੋਈ ਪਤਾ ਨਹੀਂ ਅਸਲ ਲੱਗ ਭਾ ਸਰ ਆਹੀ ਵੱਲੋਂ 30 ਤੋਂ 40 ਦੇ ਵਿੱਚ ਵਿੱਚ ਜੀ ਲੱਗਦੇ ਸੀ ਇੱਕ ਬੰਦਾ ਹੈਲਥੀ ਥੋੜਾ ਜਿਆ ਕੱਦ-ਕੱਦ ਠੀਕ ਆ ਵਧੀਆ ਉਹਦਾ ਦੂਸਰਾ ਮੇਰੇ ਵਰਗਾ ਛੀ ਦਾ ਸੀਗਾ ਤੁਸੀਂ ਕਿੱਥੋਂ ਸੀ ਕਿੱਥੇ ਚੱਲੇ ਸੀ ਜੀ ਸਰ ਮੈਂ ਤਾਂ ਸਾਹਮਣੇ ਸ਼ੌਪ ਤੋਂ ਅੱਧ ਘਰ ਚਲਦੀ ਗੱਡੀ ਰੁਕੀ ਨਹੀਂ ਲੋਨੀ ਕੱਲ ਦੀ ਗੱਡੀ ਰੁਕੀ ਰੁਕੀ ਗੱਡੀ ਸੀਗੀ ਖੜਾ ਸੀ ਮੈਂ ਗੱਡੀ ਦੇ ਕੋ ਕਿਹੜੇ ਪਾਸੋਂ ਆਸੀ ਕੋਈ ਤੇ ਉਹ ਪਿੱਛੋਂ ਆਸੀ ਸਾਰਾ ਇਧਰ ਹੋਤ ਨਾ ਜਾਉਂ ਕਿ ਇਧਰ ਮੈਂ ਆਇਆ ਸੀਗਾ ਉਹ ਕਿਤੇ ਪਿੱਛੇ ਮੈਨੂੰ ਖੜੇ ਨੂੰ 5-4 ਮਿੰਟ ਹੋ ਗਏ ਸੀਗੇ ਉਦੋਂ ਬਾਅਦ ਕਿਤੇ ਪਿੱਛੇ ਆਇਆ ਉਹ ਲੈ ਕੇ ਕਿਹੜੇ ਪਾਸੇ ਗਿਆ ਇਹ ਇਧਰ ਨੂੰ ਖੜਾ ਆਪਣਾ ਪਰੂਗਲ ਫਿਰ ਕੀ ਮਾਮਲਾ ਕਿਹੜੀ ਲੁੱਟਪੋਰੀ ਵਾਰਦਾਤ ਹੋਈ ਜੀ ਇਸ ਰਾਤ ਸਾਨੂੰ 8:15 ਵਜੇ ਰਿਪੋਰਟ ਹੋਇਆ ਸੀ ਕਿ ਗੁਰਪ੍ਰੀਤ ਨਾਂ ਦੇ ਬੰਦੇ ਨੇ ਰਿਪੋਰਟ ਕੀਤੀ ਸੀ ਕਿ ਦੋ ਬੰਦੇ ਉਹਦੀ ਕਾਰ ਸਨੈਚ ਕਰਕੇ ਲੈ ਗਏ ਆ ਅਸੀਂ ਸੀਸੀਟੀਵੀ ਚੈੱਕ ਕਰ ਰਹੇ ਆ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏ ਕਿ ਕਾਤੀ ਐਸੀ ਕੁਝ ਉਸ ਤਰ੍ਹਾਂ ਦੱਸਿਆ ਜਾ ਰਿਹਾ ਇਸ ਬੰਦੇ ਨੂੰ ਤਾਂ ਨਹੀਂ ਪਤਾ ਸੀ ਬਾਕੀ ਇਹ ਕਹਿ ਕਦੇ ਕਹਿ ਰਿਹਾ ਵੀ ਮੋਟਰਸਾਈਕਲ ਤੇ ਆਈ ਸੀ ਦੇਖ ਰਹੇ ਆ ਚੈੱਕ ਕਰ ਰਹੇ ਆ ਸੀਸੀਟੀਵੀ ਫੁਟੇਜ ਜੋ ਵੀ ਹੋਇਆ